ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ ਜੀ।
ਸੰਦੀਪ ਬਾਈ, ਤੁਹਾਡਾ ਵੀ, Sandeep dairy farm ਵੀਰਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਨਾਲੇ ਵੇਖ ਤੁਹਾਡੇ ਪਵਿੱਤਰ ਥਾਂ ਤੇ ਬਾਬਾ ਜੀ ਦੀ, ਕਿ ਨਹੀਂ?
ਹਾਂਜੀ, ਹਾਂਜੀ।
ਤੇ ਪਹਿਲੀ ਤੁਹਾਡੇ ਪਿੰਡ ਆਏ ਆ ਅਸੀਂ।
ਵਾਹ, ਹਾਂਜੀ, ਹਾਂਜੀ। ਮੇਲਾ 7-8 ਤਰੀਕ ਨੂੰ ਬੜਾ ਵਧੀਆ ਮੇਲਾ, ਬੜਾ ਵੱਡਾ ਮੇਲਾ ਹੈ ਸਾਡੇ ਪਿੰਡ।
ਪਹਿਲਾਂ ਇਹ ਦੱਸੋ। ਹਾਂਜੀ। ਇਹ ਕਿਹੜੀ ਜਗ੍ਹਾ ਬਾਬੇ ਦੀ ਜੀ ਇੱਥੇ?
ਇਹ ਬਾਬੇ ਨਾਨਕ, ਇਹ ਬਾਬੇ ਮੀਆਂ ਮਿੱਠੇ ਦੀ ਜੀ।
ਮੀਆਂ ਮਿੱਠੇ ਦੀ।
ਬਾਬੇ ਮੀਆਂ ਮਿੱਠੇ ਦੀ।
ਠੀਕ ਹੈ, ਇਹ ਦਰਗਾਹ ਨਾ ਜੀ ਇੱਥੇ?
ਹਾਂਜੀ, ਹਾਂਜੀ, ਗੁਰੂ ਨਾਨਕ ਦੇਵ ਜੀ ਸਾਡੇ ਪਿੰਡ ਦੋ ਵਾਰੀ ਆਏ ਆ।
ਅੱਛਾ, ਠੀਕ ਆ।
ਹਾਂਜੀ, ਹਾਂਜੀ।
ਵਾਹ ਜੀ ਵਾਹ ਵਾਹ। ਤੇ ਫਿਰ ਮੇਲਾ ਹੁਣ ਕਦੋਂ ਸ਼ੁਰੂ ਹੈ ਜੀ?
ਹਾਂਜੀ, 7-8 ਤਰੀਕ ਨੂੰ।
7-8 ਤਰੀਕ ਨੂੰ, ਅੱਜ 5 ਹੋ ਗਈ ਆ।
ਹਾਂਜੀ, 5 ਹੋ ਗਈ ਜੀ।
ਤੇ ਮੈਚ ਮੂਚ ਫਿਰ ਚੰਗੇ ਆਉਣੇ ਆ?
ਮੈਂ ਨਾ ਚੰਗੇ, ਚਾਰ ਕਲੱਬਾਂ ਬਹੁਤ ਟੋਰੀ ਆਉਣੀਆਂ ਜੀ।
ਬਾਗੀ ਵੀ ਆਉਣਾ।
ਵਾਹ ਜੀ ਵਾਹ, ਬਾਗੀ ਦੀ ਲੋੜ ਨਹੀਂ ਜੀ, ਬਾਗੀ ਤੁਹਾਡੇ ਕੋਲ ਖੜੇ ਆ। ਇਹ ਤੁਸੀਂ ਬਾਗੀ ਆ ਕਿ ਨਹੀਂ?
ਇਹ ਤੇ ਗੱਲ ਹੈ ਕਿ ਸੰਦੀਪ ਮੈਂ ਨਾ ਬਹੁਤ 25-26 ਜੇਠ ਬਹੁਤ ਪੁਰਾਣਾ ਮੇਲਾ, ਬੜੀ ਧੂਮ ਧਾਮ ਨਾਲ ਲੋਕ ਮਨਾਉਂਦੇ ਆ।
ਚਲੋ ਵਧੀਆ ਨਾ, ਰੌਣਕ ਮੇਲਾ ਲੱਗਦਾ ਕਿ ਠੀਕ ਹੈ, ਠੀਕ ਹੈ। ਤੇ ਬਾਈ ਜੀ, ਵਪਾਰ ਕਰਦੇ ਬਹੁਤ ਟਾਈਮ ਹੋ ਗਿਆ ਤੁਹਾਨੂੰ?
ਥੋੜਾ ਟਾਈਮ ਹੋਇਆ ਜੀ।
ਥੋੜਾ ਸ਼ੁਰੂ ਹੀ ਕੀਤੀ ਹੈ, ਸ਼ੁਰੂਆਤ ਹੀ ਆ।
ਹਾਂਜੀ, ਹਾਂਜੀ, ਸ਼ੁਰੂਆਤ ਹੀ।
ਤੇ ਫਿਰ ਮਾਲ ਜਿਹੜਾ ਤੁਸੀਂ ਲੈਣੇ, ਇੱਥੋਂ ਲਿਆ ਕਿ ਬਾਹਰੋਂ?
ਨਹੀਂ, ਇਹ ਹਰਿਆਣੇ ਚ ਲਿਆਂਦਾ ਜੀ, ਹਿਸਾਰ ਤੋਂ।
ਅੱਛਾ, ਹਿਸਾਰ ਤੋਂ।
ਹਾਂਜੀ।
ਦੋ ਹੀ ਲੈ ਕੇ ਨੇ ਕਿ ਹੋਰ ਵੀ ਲੈ ਕੇ ਨੇ ਸੀ?
ਪਹਿਲਾਂ ਵੀ 7, 8, 10, 15 ਕੁ ਮਹੀਆਂ ਵੇਚੀਆਂ ਪਹਿਲਾਂ।
ਅੱਛਾ, ਵੇਚਤੀਆਂ।
ਹਾਂ, ਪਹਿਲਾਂ ਵੇਚ।
ਚਲੋ, ਸਟਾਰਟਿੰਗ ਹੀ ਆ ਹਜੇ ਮੈਂ।
ਅਜੇ ਸਟਾਰਟਿੰਗ ਹੀ ਆ ਸਾਰਾ।
ਵੀਰ ਜੀ, ਤੁਹਾਡੇ ਪਹਿਲੀ ਚੱਲਣ ਤੇ।
ਹਾਂ, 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 ਚਲੋ, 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 ਕੋਈ ਗੱਲ ਨਹੀਂ। ਤੇ ਕਿੰਨੀਆਂ ਬਾਈ ਜੀ ਹੁਣ, ਦੋ ਹੀ ਆ ਬਸ?
ਦੋ ਹੀ ਜੇ, ਦੋ ਹੀ ਜੇ ਸਾਡੇ ਕੋਲ।
ਤੇ ਕਰੀਏ ਸ਼ੁਰੂ ਫਿਰ ਆਪਾਂ?
ਹਾਂਜੀ, ਕਰੋ।
ਆ ਜਾਓ ਫਿਰ। ਹਾਂਜੀ, ਬੋਲੋ।
ਸੰਦੀਪ ਵੀਰ ਜੀ, ਦੂਜਾ ਸੂਆ ਝੋਟੀ ਆ।
ਦੂਜਾ ਸੂਆ।
ਹਾਂਜੀ।
ਠੀਕ ਆ।
ਬਹੁਤ ਠੰਡੀ ਠੁੰਡੀ ਜੀ।
ਠੰਡੀ ਠੰਡੀ ਕੱਟੀ ਬੜੀ ਚੰਗੀ ਆ। ਇਸ ਟਾਈਮ ਮੇਰੇ ਕੋਲ 15 ਕਿਲੋ ਬੋਲਾ ਰੈਡੀ ਆ।
15 ਕਿਲੋ ਇਸ ਟਾਈਮ ਬੋਲਾ ਰੈਡੀ ਆ ਪੂਰਾ।
ਥਣ ਥੁਣ ਬਹੁਤ ਪਿਆਰਾ ਲੱਗਾ ਜੀ।
ਨਾੜਾਂ ਵਾਲੀ ਝੋਟੀ ਆ ਗਈ।
ਵਾਹ।
ਇੱਧਰ ਵੇਖੋ, ਮੈਂ ਕਰਨੇ ਇੱਧਰ ਵੀ।
ਬਹਿ ਜਾਓ, ਬਹਿ ਜਾਓ।
ਇੰਨੀ ਕੁ ਹੈ ਨਾ।
ਅੱਛਾ।
ਕੋਈ ਹਿਸਾਬ ਹੀ ਨਹੀਂ ਆ, ਕੱਟਾ ਛੱਡੋ ਨਾ ਛੱਡੋ, ਇੱਦਾਂ ਬਹਿ ਜਾਓ।
ਮੈਂ ਠੀਕ ਆ।
ਚੀਜ਼ਾਂ ਦਾ ਪਤਾ ਲੱਗਦਾ।
ਹਾਂ, ਤੇ ਖੋਲੀਏ ਫਿਰ ਆਪਾਂ?
ਖੋਲੋ।
ਹੁਣ ਜੇ ਇਸ ਟਾਈਮ 15 ਕਿਲੋ ਬੋਲਾ, ਫਿਰ ਦੁੱਧ ਕਿੰਨਾ ਕਰੂਗੀ ਇਹ?
ਦੁੱਧ 18-19 ਕਿਲੋ ਦੁੱਧ ਕਰੇਗੀ।
ਇੰਨਾ ਕਰ ਜੂਗੀ।
ਇਹ ਸੰਦੀਪ ਬਾਈ ਘਰਾਂ ਚੋਂ ਮਾਲ ਲਈਦਾ, ਘਰ ਵਾਲੇ ਆਂਦੇ ਵੀ ਪਿਛਲੇ ਸੂਏ ਕੱਢੇ 18-19
ਤੇ ਲਓ ਜੀ, ਬਹੁਤ ਜ਼ਬਰਦਸਤ ਝੋਟੀ ਆ, ਵੱਡੀ ਝੋਟੀ ਆ ਤੇ ਝੋਟੀ ਦੀ ਬਣਤਰ ਚੈੱਕ ਕਰ ਲਓ ਮੇਰਾ ਵੀਰ, ਨਸਲ ਵੇਖ ਲਓ ਪੂਰੀ, ਦੁੱਧ ਵਾਲੀ ਆ। ਆ ਜਾਓ, ਆ ਜਾਓ, ਆ ਜਾਓ, ਘੁਮਾ ਲਿਓ, ਲੈ ਕੇ ਚਲੋ, ਲੈ ਕੇ ਚਲੋ। ਪਿੱਠ ਪੁੜਾ ਵੇਖਣਾ ਨਾ ਝੋਟੀ ਦਾ। ਹਾਂਜੀ।
ਸਿੰਘ ਵੀ ਚੰਗੇ ਨਹੀਂ ਲੱਗਾ।
ਨਹੀਂ, ਝੋਟੀ ਦਾ ਪਿੱਠ ਪੁੜਾ ਵੀ ਦੱਸਦਾ ਪਿਆ ਨਾ ਕਿ ਹੈਗੀ ਇਹ, ਪਲੀ ਹੈ ਪੂਰੀ। ਬਾਈ ਜੀ, ਭਾਅ ਭੂ ਭਲਾ ਪਾਪਾ ਬਸ।
ਇਹ ਸੰਦੀਪ ਵੀਰ ਜੀ, ਭਾਅ ਦੇ ਉੜਦੀਆਂ ਵਾਲੇ ਕਰਨੇ ਆ।
ਹਾਂ, ਬਸ, ਬਸ, ਬਸ। ਹਾਂਜੀ ਬਾਈ ਜੀ।
ਸੰਦੀਪ ਬਾਈ।
ਕੱਟਾ ਕੱਟੀ?
ਕੱਟਾ ਜੇ ਮਗਰ ਸੰਦੀਪ ਬਾਈ, ਕੱਟਾ ਜੇ।
ਬੋਲੋ ਜੀ।
ਸੰਦੀਪ ਬਾਈ, ਰੇਟ ਤੇ ਤਾਂ ਰੱਖਿਆ ਜੇ 1.75।
1.75।
ਹਾਂਜੀ।
ਜੈ ਜੀ।
ਪਹਿਲੀ ਵਾਰੀ ਵੀਡੀਓ ਬਣਾਉਣੀ ਜੀ।
ਪਹਿਲੀ ਵਾਰੀ ਆਏ।
ਨਹੀਂ, ਤੁਸੀਂ ਆਪੇ ਹੀ ਕਰ ਦਿਓ ਹੁਣ।
ਮਾਨ 1.70 ਹੀ ਦੇ ਦਾਂਗੇ ਸੰਦੀਪ।
1.70 ਦੀ ਦੇ
ਹੋ ਜਾਊਗਾ ਮਾਣ ਤਾਣ ਵਿੱਚੋਂ ਤੇ?
ਹਾਂਜੀ। ਭੈਣ ਭਰਾ ਇਹਦਾ ਹੋਊਗਾ ਜ਼ਰੂਰ।
ਚਲੋ, ਚਲੋ, ਠੀਕ ਹੈ।
ਬਾਕੀ ਝੋਟੀ ਦਾ ਚਵਾ
ਝੋਟੀ ਠੰਡੀ ਬਹੁਤ, ਚਵਾ ਚੂ ਬਹੁਤ ਇੱਕ ਨੰਬਰ ਦਾ ਲੱਗਾ ਜੀ।
ਲਓ ਜੀ, 1,70,000 ਕੋਈ ਮਾਣ ਤਾਣ ਜ਼ਰੂਰ ਕਰਨਗੇ, ਇਹ ਨਹੀਂ ਗੱਲ ਹੈਗੀ। ਤੇ ਫੋਨ ਲਾਇਆ ਜੀ ਮੇਰਾ ਵੀਰ ਖੁੱਲੇ ਦਿਲ ਨਾਲ।
ਚਵਾ ਵੇਖੋ ਕਿਤੇ।
ਠੀਕ ਆ, ਨਹੀਂ ਠੀਕ ਆ।
ਇੱਕ ਦੀ ਮੋਟਰੀ ਆ ਸੰਦੀਪ ਵੀਰ ਜੀ।
ਮੈਂ ਨਹੀਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਨੰਬਰ ਚਵਾ ਜੀ ਇਹਦਾ। ਹਾਂਜੀ
ਦੁੱਧ ਦਿਖਾ ਦਿਓ।
ਚਲੋ 170 ਮਾਨਤਾਨ ਹੋ ਜਾਊਗਾ।
ਹਾਂਜੀ, ਹੋ ਜੂ।
ਹਾਂਜੀ, ਮਾਨਤਾਨ ਕਰਾਂਗੇ ਸੰਦੀਪ ਭਾਈ, ਪਹਿਲੀ ਵਾਰੀ ਵੀਡੀਓ ਬਣਾ ਰਹੇ ਤੁਹਾਡੇ
ਆ ਇੱਧਰ ਆ ਜਾਓ।
ਅਗਲੀ ਆ ਗਈ ਆ ਸੰਦੀਪ ਵੀਰ ਜੀ ਵੱਡੀ ਝੋਟੀ, ਦੂਜਾ ਸੂਆ,
ਚੈਨਲ ਤੇ।
ਇਹ ਵੀ ਸੂਈ ਆ,
ਇਹ ਵੀ ਸੂਈ ਆ।
ਇਹ ਵੀ ਸੂਈ ਜੀ,
ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਸੰਦੀਪ ਵੀਰ ਜੀ ਇਸ ਟਾਈਮ 10 ਦਿਨ ਹੋ ਗਏ ਜੇ, 10-12 ਦਿਨ।
ਹਲੋ, ਕੱਟਾ ਚੈੱਕ ਕਰੋ ਤੇ ਕੱਟੇ
ਕੱਟਾ ਸੰਦੀਪ ਵੀਰ ਜੀ ਚਿੱਟਾ
ਕੱਟਾ ਵੇਖੋ
ਟੈਸਟੀਕਲ ਚੈੱਕ ਕਰੋ ਹੈ
ਮਾਲੀ ਦਾ।
ਮਾਲੀ ਵੇਖੋ ਕਿਤੇ
ਹਾਂ ਕਿ ਨਹੀਂ? ਤੇ ਕਿੰਨਾ ਦੁੱਧ ਆ?
ਸੰਦੀਪ ਵੀਰ ਜੀ ਵੱਡੀ ਝੋਟੀ ਆ, ਇਸ ਟਾਈਮ 18 ਕਿਲੋ ਦੁੱਧ ਨਾਲ ਤੇ ਤਿਆਰ ਆ।
ਇਹ ਵੀ ਖੋਲੋ। ਲਓ ਜੀ, ਬਹੁਤ ਵੱਡੀ ਝੋਟੀ ਆ,
ਫੁੱਲ ਕਰ
ਇੱਧਰ।
18 ਕਿਲੋ ਇਸ ਟਾਈਮ।
ਸੰਦੀਪ ਵੀਰ ਜੀ, ਬਲੈਰੋ ਚ ਆਊਗੀ, ਛੋਟੇ ਹਾਥੀ ਚ ਨਹੀਂ ਕੱਟੀ ਆਉਂਦੀ।
ਬਲੈਰੋ ਆਊਗੀ ਹਨਾ। ਲਓ ਜੀ, ਇਹ ਕੱਦ ਕਾਠ ਦੇਖ ਲਓ ਝੋਟੀ ਦਾ ਕਿੱਡਾ, ਤੇ ਬਾਕੀ ਉਹਨੂੰ
ਸਾਰੇ ਸਾਰੇ ਇੱਧਰ।
ਸੰਦੀਪ ਵੀਰ ਜੀ ਹਰ ਹਰ ਨਹੀਂ ਘਰ ਘਰ ਹੀਰੇ ਜੰਮਦੇ ਇਹੋ ਜਿਹੇ।
ਵਾਹ ਜੀ, ਪਿੱਠ ਪੁੜਾ ਦੱਸਦੀ ਹੈ ਝੋਟੀ, ਬਹੁਤ ਕੁਆਲਿਟੀ ਝੋਟੀ ਆ। ਆ ਜਾਓ। ਹਾਂਜੀ, ਨਹੀਂ ਨਹੀਂ, ਕੱਦ ਹੀ ਬੜਾ ਕਿ ਨਹੀਂ?
ਹਾਂਜੀ ਹਾਂਜੀ,
ਬਹੁਤ ਕੱਦ ਸੰਦੀਪ ਭਾਈ,
ਕੱਦ ਹੀ ਬੜਾ ਕਿ ਨਹੀਂ?
ਕੱਦ ਬੜਾ ਸੰਦੀਪ ਵੀਰ ਜੀ।
ਆਪਦੇ ਕੱਦ ਕਰਦਾ।
ਬਸ ਠੀਕ ਆ।
ਸੰਦੀਪ ਭਾਈ ਦੁੱਧ ਵੀ 20 ਕਿਲੋ ਭਰ ਦੇਗੀ।
ਅੱਛਾ ਜੀ,
ਹਾਂਜੀ,
ਦੁੱਧ 20 ਕਿਲੋ ਇਹਨੂੰ ਕੀ ਕਹਿੰਦਾ ਸੰਦੀਪ ਭਾਜੀ, ਵੱਡੀ ਝੋਟੀ ਆ। ਤੇ ਇਹਦਾ ਭਾਅ ਉੜਦੀਆਂ ਵਾਲਾ ਕਰਨਾ ਵਾ।
ਬਸ ਹਾਂਜੀ
ਕਿੰਨੇ ਦੀ ਝੋਟੀ ਦੇ ਦਈਏ? ਦੋ ਦੀ ਦੇ ਦਈਏ?
ਹਾਂਜੀ,
ਦੋ ਦੀ ਝੋਟੀ ਦੇ ਦਈਏ?
ਹੋ ਜੂਗਾ ਜਾਇਜ਼ ਮੁੱਲ?
ਤੁਸੀਂ ਦੱਸ ਦਿਓ।
ਨਹੀਂ, ਮੈਂ ਨਾ ਉਹਨੇ ਤੁਸੀਂ ਦੱਸਣਾ।
ਇਹ ਵੀ 1.75 ਦੀ ਦੇ ਦਾਂਗੇ।
1.75 ਦੀ ਸੰਦੀਪ ਭਾਈ ਦੇ ਦਾਂਗੇ, 1.75 ਦੇ
ਇਹ ਵੀ 175 ਦੀ।
1.75 ਦੀ, ਇਹਦਾ ਮਾਨਤਾਨ ਹੋ ਜਾਊਗਾ।
ਚਲੋ ਠੀਕ ਆ,
1.70 ਦੀ ਹਾਂ ਨਾ ਹੀ ਕੱਟੀ ਦੇ ਦਾਂਗੇ।
ਦੋਵੇਂ 170 70 ਦੀਆਂ।
ਦੋਵੇਂ 170 70।
ਜਿਹੜੀ ਮਰਜ਼ੀ ਕੋਈ ਵੀਰ ਭਰਾ ਫੜ ਲੇ, 1.70 ਦੀ ਇਹ।
ਸੰਦੀਪ ਭਾਈ ਦੇਣ ਵਾਲੀ ਗੱਲ ਕਰਨੀ, ਤੁਸੀਂ ਪਹਿਲੀ ਵਾਰੀ ਆਏ ਜੇ ਸਾਡੇ ਨਗਰ।
ਜਾਣ ਦੋ, ਜਾਣ ਦੋ, ਬਸ ਠੀਕ ਆ।
ਪਹਿਲੀ ਏਰੀ ਆਏ ਜੇ, ਜਾਇਜ਼
ਚਲੋ
ਸਾਡੇ ਇੱਥੇ ਤੇ ਮੇਲਾ ਸੰਦੀਪ ਭਾਈ ਅਸੀਂ ਹਿਸਾਬ ਨਾਲ ਮੇਲਾ ਹੀ
ਰੇਟ।
ਵਾਹ ਜੀ ਵਾਹ, ਮੇਲਾ ਹੀ ਵੇਖਣਾ ਸੀ ਕਿ ਨਹੀਂ?
ਮੇਲਾ ਹੀ।
ਝੋਟੀਆਂ ਦੇ ਇੱਕ ਵਾਰੀ ਫੇਰ ਦਰਸ਼ਨ ਕਰਾ ਦਿਓ ਸੰਦੀਪ ਵੀਰ ਜੀ, ਨਿੱਕੀ ਜਿਹੀ ਕਮਾਈ ਰੱਖ ਕੇ ਦੇ ਦੇਣੀਆਂ।
ਨਹੀਂ ਨਹੀਂ, ਠੀਕ ਆ, ਬਸ ਠੀਕ ਆ, ਠੀਕ ਆ, ਚੱਲਣ ਦੋ ਕਰਾ ਦੇ।
ਹਾਂਜੀ
ਝੋਟੀ ਕੱਲੀ ਕੱਲੀ ਵੀਡੀਓ ਪਈ ਕੱਲੇ ਕੱਲੇ ਘਰ ਦੀ।
ਚਲੋ ਚਲੋ। ਤੇ ਦੇਖੋ ਜੀ, ਦੋ ਹੀ ਝੋਟੀਆਂ ਤੇ ਬਹੁਤ ਸੋਹਣੀਆਂ ਝੋਟੀਆਂ ਵੱਡੀਆਂ, ਜਿਹੜੇ ਇੱਕ ਵਾਰੀ ਦਰਸ਼ਨ ਜ਼ਰੂਰ ਕਰੇ ਝੋਟੀਆਂ ਦੇ ਆ ਕੇ।
ਹਾਂਜੀ
ਬਾਕੀ ਮੇਰਾ ਵੀਰ ਇੱਥੇ ਆਓ, ਆ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਨਹੀਂ?
ਹਾਂਜੀ ਹਾਂਜੀ, ਚਵਾ ਕਰਕੇ ਆਪਣੀ ਚਵਾਈ ਪਸਮਾਈ ਇੱਥੇ
ਹਾਂਜੀ,
ਹਾਂਜੀ ਹਾਂਜੀ ਹਾਂ,
ਚੈੱਕ ਕਰਕੇ ਲੈ ਕੇ ਜਾਓ, ਤਸੱਲੀ ਕਰਕੇ ਭਾਵੇਂ ਦੋ ਟਾਈਮ ਚੋ ਕੇ ਜਾਓ, ਭਾਵੇਂ
ਇੱਥੇ ਤਸੱਲੀ ਕਰਕੇ ਖੜੋ ਸੰਦੀਪ ਵੀਰ ਜੀ ਦੋ ਟਾਈਮ।
ਚਲੋ ਤੇ ਬੋਲੋ ਫਿਰ ਨੰਬਰ ਜੀ ਆਪਣਾ।
ਚਾਰ ਟਾਈਮ ਚੋ ਕੇ ਜਾਓ।
ਬੋਲ ਦੋ ਐਡਰੈਸ।
ਨੰਬਰ ਆਪਣਾ 98143 88938।
ਠੀਕ ਆ।
ਹਾਂਜੀ, ਪਿੰਡ ਕਠਿਆਲਾ ਜੇ ਬਾਬੇ ਮੀਆਂ ਮਿੱਠੇ ਦਾ, ਤੇ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਪਿੰਡ? ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।